ਹਾਂਜੀ ਬਾਈ, ਅੱਜ ਅਸੀਂ ਇਕੱਤੀ ਜੁਲਾਈ ਖੜੇ ਹਾਂ ਬਠਿੰਡੇ ਆਈਡੀਪੀ ਇੰਟਰਨੈਸ਼ਨਲ ਐਜੂਕੇਸ਼ਨ ਸਪੈਸ਼ਲਿਸਟ। ਇਹ ਵੀ ਬਹੁਤ ਵੱਡੇ ਫਰੋਡ ਨੇ। ਇਹਨਾਂ ਨੇ ਲਗਭਗ ਦੋ ਹਜ਼ਾਰ ਵੀਹ ਦੇ ਵਿੱਚ ਇਹ ਜੋ ਆਪਣੇ ਰਾਜਸਥਾਨ ਤੋਂ ਆਏ ਨੇ ਸਰਦਾਰ ਸਾਹਿਬ, ਇਹਨਾਂ ਦੇ ਬੱਚੇ ਨੂੰ ਬਾਹਰ ਭੇਜਣ ਦਾ ਕਹਿ ਕੇ ਚਾਰ ਲੱਖ ਰੁਪਏ ਲਏ ਸੀ, ਬਾਹਰ ਵੀ ਨਹੀਂ ਭੇਜਿਆ, ਕਹਿੰਦੇ ਕਾਲਜ ਭੱਜ ਗਿਆ। ਅਸੀਂ ਕੁਝ ਦਿਨ ਪਹਿਲਾਂ ਵੀ ਇੱਥੇ ਆਏ ਸੀ ਤੇ ਅੱਜ ਇਕੱਤੀ ਜੁਲਾਈ ਨੂੰ ਆਏ। ਇਹਨਾਂ ਨੇ ਇੱਥੇ ਪੁਲਿਸ ਪ੍ਰਸ਼ਾਸਨ ਵੀ ਬੁਲਾਇਆ। ਅਸੀਂ ਉਹਨਾਂ ਨੂੰ ਕਿਹਾ ਜੀ ਸਾਡੇ ਪੈਸੇ ਵਾਪਸ ਕਰਾ ਦਿਓ। ਪੁਲਿਸ ਪ੍ਰਸ਼ਾਸਨ ਦੇ ਲੋਕ ਕਹਿੰਦੇ ਵੀ ਕਾਲਜ ਭੱਜ ਗਿਆ। ਅਸੀਂ ਕਿਹਾ ਜੀ ਜਿਹੜੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਲੈਂਦੇ ਆ, ਕਾਲਜ ਦੀ ਫੀਸ ਦਸ ਜਾਂ ਪੰਦਰਾਂ ਲੱਖ ਹੁੰਦੀ ਹੈ, ਉਹ ਇਸ ਚੀਜ਼ ਤੇ ਹੀ ਲੈਂਦੇ ਆ ਕਿ ਜੇ ਕੋਈ ਵੀ ਦਿੱਕਤ ਆਊਗੀ ਤਾਂ ਇਹਦੀ ਜ਼ਿੰਮੇਵਾਰੀ ਇਸ ਕੰਸਲਟੈਂਟ ਦੀ ਹੋਊਗੀ। ਹਾਲਾਂਕਿ ਇਹਨਾਂ ਕੋਲੇ ਕੀ ਉਹ ਹੈ ਅਥਾਰਟੀ ਕੀ ਬਾਹਰ ਭੇਜਣੇ ਤਾਂ ਸਿਰਫ ਇੱਕ ਕੰਸਲਟੈਂਟ ਹੈ। ਚਲੋ ਇਹਨਾਂ ਨੇ ਭੇਜਤਾ, ਕੋਈ ਗੱਲ ਨਹੀਂ, ਅਗਲੇ ਨੇ ਜਾਣਾ ਸੀ, ਪਰ ਜੇ ਅਗਲਿਆਂ ਦੇ ਪੈਸੇ ਆ, ਕੰਮ ਨਹੀਂ ਹੋਏ, ਪੈਸੇ ਵਾਪਸ ਦੇਣੇ ਚਾਹੀਦੇ ਆ। ਮੈਂ ਜਿੰਨੇ ਨੌਜਵਾਨ ਨੇ ਬਠਿੰਡਾ ਜਾਂ ਆਸੇ-ਪਾਸੇ ਦੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜੇ ਆਈਡੀਪੀ ਵਾਲੇ ਨੇ ਬਠਿੰਡੇ ਜੋ ਸੌ ਫੁੱਟੀ ਰੋਡ ਤੇ ਨੇ, ਇਹਨਾਂ ਤੋਂ ਸਾਵਧਾਨ ਰਹਿਣ, ਕਿਉਂਕਿ ਪਹਿਲਾਂ ਵੀ ਬਹੁਤ ਜੇ ਲੋਕਾਂ ਨੇ ਠੱਗੇ, ਵਿਚਾਰੇ ਰਾਜਸਥਾਨ ਤੋਂ ਨੇ। ਅਸੀਂ ਇਹਨਾਂ ਨੂੰ ਰਿਕੁਐਸਟ ਕਰੀ ਸੀ ਪਰ ਨਹੀਂ ਮੰਨੀ। ਦੂਸਰੀ ਅਸੀਂ ਤੁਹਾਨੂੰ ਗੱਲ ਦੱਸੀਏ ਕਿ ਇਹਨਾਂ ਨੇ ਅਹ, ਸੋ ਉੱਨੀ ਛੇ ਦੋ ਹਜ਼ਾਰ ਚੌਵੀ, ਲਗਭਗ ਇੱਕ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਜੋ ਇੱਥੋਂ ਦੇ ਡੀਸੀ ਸੀ ਉਸ ਸਮੇਂ ਦੇ ਅਹ, ਖਾਨ ਸਾਹਿਬ, ਕੀ ਨਾਮ ਸੀ, ਸ਼ੌਕਤ ਅਹਿਮਦ ਜੀ, ਉਹਨਾਂ ਨੂੰ ਵੀ ਇਹਨਾਂ ਨੇ ਆਪਦੀ ਐਪਲੀਕੇਸ਼ਨ ਦਿੱਤੀ ਸੀ। ਇੱਕ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਉੱਥੇ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਹੁਣ ਵੀ ਇਹ ਇਮੀਗ੍ਰੇਸ਼ਨ ਵਾਲੇ ਤੇ ਪੁਲਿਸ ਪ੍ਰਸ਼ਾਸਨ ਵਾਲੇ ਕਹਿੰਦੇ ਸਾਨੂੰ ਦੇ ਦੇ ਐਪਲੀਕੇਸ਼ਨ। ਅਸੀਂ ਕਿਹਾ ਜੀ ਜਦੋਂ ਡੀਸੀ ਸਾਹਿਬ ਨੇ ਨਹੀਂ ਸੁਣਵਾਈ ਕਰੀ ਤਾਂ ਤੁਸੀਂ ਉਹਨਾਂ ਤੋਂ ਵੱਡੇ ਨਹੀਂ ਹੋ ਸਕਦੇ। ਤਾਂ ਅਸੀਂ ਮਜਬੂਰੀ ਦੇ ਵਿੱਚ ਅੱਜ ਇਕੱਤੀ ਜੁਲਾਈ ਨੂੰ ਆਈਡੀਪੀ ਵਾਲਿਆਂ ਦਾ ਜੋ ਇਮੀਗ੍ਰੇਸ਼ਨ ਹੈ ਇਸ ਦੇ ਬਾਹਰ ਧਰਨੇ ਤੇ ਬੈਠੇ ਆ। ਹੋਰ ਨੌਜਵਾਨਾਂ ਨੂੰ ਬੇਨਤੀ ਕਰਾਂਗੇ ਵੀ ਇਹਨਾਂ ਤੋਂ ਬਚੋ ਤੇ ਜਿੰਨੇ ਦਿਨ ਇਹਨਾਂ ਦਾ ਮਸਲਾ ਹੱਲ ਨਹੀਂ ਹੋਊਗਾ ਬਾਈ, ਅਸੀਂ ਇੱਥੇ ਹੀ ਬੈਠੇ ਰਹਿਣਾ। ਸਾਰੇ ਨੌਜਵਾਨਾਂ ਦਾ ਬਾਈ ਅ, ਧੰਨਵਾਦ ਤੇ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਾਂਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਰੇ ਇਹਨਾਂ ਤੋਂ ਸਾਵਧਾਨ ਰਹੋ ਬਾਈ। ਲਿਆਓ ਦੇ ਮੈਂ ਪਾਵਾਂਗਾ।